ਇਹ ਵਾਰਡ ਨੰਬਰ 48 ਹੈ ਜੀ।
ਹਾਂਜੀ।
ਨਵੇਂ ਵਾਰਡਾਂ ਦੇ ਜੋ ਵਾਰਡਬੰਦੀ ਨਵੀਂ ਹੋਈ ਹੈ 85 ਦੇ ਹਿਸਾਬ ਨਾਲ, ਉਹਦਾ ਨੰਬਰ ਇਸ ਜਿੱਥੇ ਆਪਾਂ ਬੈਠੇ ਹਾਂ, ਵਾਰਡ ਨੰਬਰ 48 ਹੈ।
ਵੋਟ ਕਿਸ ਆਧਾਰ 'ਤੇ ਮੰਗ ਰਹੇ ਤੁਸੀਂ, ਕੀ ਕਰਨਾ ਚਾਹੁੰਦੇ ਹੋ?
ਜਿੱਦਾਂ ਕਿ ਤੁਸੀਂ ਹੁਣੇ ਦੇਖਿਆ ਕਿ ਬਾਹਰ ਸਾਡੀ ਐਡਵਰਟਾਈਜ਼ਮੈਂਟ ਆਪਾਂ ਕੀਤੀ ਹੈ, ਜੋ ਕਿ ਮੈਂ ਦਰਸ਼ਨ ਨਗਰ 'ਚ ਕੰਮ ਕਰਾਏ ਹੈ, ਕੈਮਰੇ ਲਵਾਏ ਹੈ, ਹਰ ਲੋਕਾਂ ਦੀ ਸਮੱਸਿਆ ਕੀਤੀ, ਗੇਟ ਸਿਸਟਮ ਕੀਤੇ ਹੈ। 15-16 ਸਾਲ ਤੋਂ ਜੋ ਦਰਸ਼ਨ ਨਗਰ ਦੇ ਵਿੱਚ ਪ੍ਰੋਬਲਮ ਸੀਗੀ, ਸਾਡੇ ਦਰਸ਼ਨ ਨਗਰ 'ਚ ਕਦੇ ਵੀ ਸੜਕ ਨਹੀਂ ਬਣੀ ਸੀ ਪਿਛਲੇ 15-16 ਸਾਲ ਤੋਂ। ਉਦੋਂ ਸਾਡੇ ਕਾਂਗਰਸ ਦੀ ਸਰਕਾਰ ਆਈ ਤੇ ਆਪਾਂ ਲੋਕਾਂ ਨਾਲ ਵਾਅਦਾ ਕੀਤੇ ਸੀਗੇ ਕਿ ਸੜਕ ਪਹਿਲੇ ਪਹਿਲ ਦੇ ਆਧਾਰ 'ਤੇ ਬਣੇਗੀ, ਤੇ 15-16 ਸਾਲ ਬਾਅਦ ਦਰਸ਼ਨ ਨਗਰ 'ਤੇ ਆਪਾਂ ਸੜਕ ਬਣਵਾਈ ਸੀ, ਜਿਹਦਾ ਉਦਘਾਟਨ ਮੇਰੇ ਘਰ ਵਿੱਚ ਬੈਠ ਕੇ ਹੋਇਆ ਸੀਗਾ ਤੇ ਉਹਦਾ ਵੀ ਮੈਂਸ਼ਨ ਆਪਾਂ ਬਾਹਰ ਐਡਵਰਟਾਈਜ਼ਮੈਂਟ 'ਤੇ ਕੀਤਾ ਹੋਇਆ।
ਕਿ ਹੁਣ ਤੁਸੀਂ ਜਿਹੜਾ ਵੋਟ ਮੰਗਣਾ, ਆਪਾਂ ਕਿਸ ਟੌਪਿਕ 'ਤੇ ਮੰਗਣਾ? ਕਿ ਕਈ ਮੈਂ ਇੱਕ ਵਾਰ ਮੇਰੀ ਇੱਕ ਚੀਜ਼ ਮੈਂ ਭਾਜੀ ਦੇਖਿਆ ਕਿ ਜਿੱਦਾਂ ਵੋਟ ਮੰਗਣ ਆਪਾਂ ਜਾਂਦੇ ਆ, ਮੰਗ ਵੀ ਲਿਆ, ਬਾਅਦ 'ਚ 5 ਸਾਲ ਬਾਅਦ ਲਈ ਅਸੀਂ ਉਹਨਾਂ ਨੂੰ ਭੁੱਲ ਜਾਂਦੇ।
Topic ਇਹੀ
ਜਿੱਦਾਂ ਹੋਰ ਸਰਕਾਰ ਕਰੇ, ਉਹ ਚੀਜ਼ 'ਤੇ ਨਾ ਹੋਊਗਾ ਆਪਣੇ ਨਾਲ ਭਾਜੀ?
ਦੇਖੋ ਜੀ, ਇਹ ਤੇ ਜਦੋਂ ਲੋਕੀ ਮੈਨੂੰ ਮੇਰੇ 'ਤੇ ਯਕੀਨ ਕਰਨਗੇ, ਮੇਰਾ ਪਿਛਲਾ ਕੰਮ ਦੇਖਣਗੇ ਤੇ ਇੱਕ ਵਾਰ ਸਾਨੂੰ ਚਾਂਸ ਦੇਣਗੇ, ਉਹਨਾਂ ਦਾ ਵਹਿਮ ਆਪਾਂ ਇਹੀ ਕਰਨਾ ਵਾ ਕਿ ਜਿੱਦਾਂ ਦਾ ਲੋਕਾਂ ਨੇ ਕਰਦੇ ਆ ਵੋਟਾਂ ਲੈਣ ਤੋਂ ਆਪਾਂ ਵਾਪਸ ਨਹੀਂ ਮੁੜ ਦੇਖਦੇ। ਆਪਾਂ ਇੱਦਾਂ ਦਾ ਕੋਈ ਕੰਮ ਨਹੀਂ ਕਰਨਾ। ਆਪਾਂ ਕੋਸ਼ਿਸ਼ ਇਹੀ ਕਰਨੀ ਹੈ ਕਿ ਦਿਨ ਤੋਂ ਲੈ ਕੇ ਰਾਤ ਤੱਕ ਆਪਾਂ ਲੋਕਾਂ ਦੀ ਸੇਵਾ ਵਿੱਚ ਵਿਚਰੀਏ ਤੇ ਵੱਧ ਤੋਂ ਵੱਧ ਲੋਕਾਂ ਦਾ ਕੰਮ ਕਰੀਏ। ਸਾਡੀ ਸੋਚ ਅਲੱਗ ਹੈ ਸਿਕਿਉਰਿਟੀ ਦੇ ਮਾਮਲੇ ਲੈ ਕੇ, ਜਿੱਦਾਂ ਅੱਜ ਕੱਲ੍ਹ ਚੋਰੀ ਚਕਾਰੀਆਂ ਵੱਧ ਰਹੀਆਂ ਵਾ। ਹੁਣੇ ਵੀ ਮੈਨੂੰ ਸਵੇਰ ਤੋਂ ਲੈ ਕੇ ਪੰਜ ਸੱਤ ਖਬਰਾਂ ਤੇ ਪੋਰਟਲ ਦੇ ਵਿੱਚ ਇਹੀ ਆ ਗਈਆਂ ਵਾ ਕਿ ਲੁੱਟ ਕੇ ਲੈ ਗਏ, ਦਿਨ ਦਿਹਾੜੇ ਇੱਦਾਂ ਕਰਤਾ। ਆਪਾਂ ਸਿਕਿਉਰਿਟੀ ਦੇ ਮਾਮਲੇ ਦੇ ਉੱਪਰ ਮੇਰੀ ਨਜ਼ਰ ਹੈਗੀ।
ਭਾਜੀ ਜਿਹੜੀ ਚੋਰੀ ਦਾ ਇੰਜਾਮ ਇੱਕ ਇਹਨਾਂ ਦੀ ਤੁਸੀਂ ਅਣਗਹਿਲੀ ਸਮਝ ਰਹੇ ਹੋ ਇਸ ਟਾਈਮ?
ਇਹ ਅਣਗਹਿਲੀ ਹੈ ਜੀ। ਦੇਖੋ ਜੀ, ਸਰਕਾਰ ਦੀ ਅਣਗਹਿਲੀ ਆਪਾਂ ਕਹਿਣਾ ਕਿ ਇੰਨਾ ਸਮਝ ਨਹੀਂ ਆ ਰਹੀ ਕਿੱਦਾਂ ਦਾ ਮਾਹੌਲ ਚੱਲ ਰਿਹਾ। ਲੋਕੀ ਨੀਚੇ ਸਵੇਰੇ ਸੈਰ ਕਰਨੋਂ ਹਟ ਗਏ। ਲੋਕੀ ਸੈਰ ਕਰਨ ਸਵੇਰੇ 5, 4-5 ਵਜੇ ਆਪਾਂ ਪਾਰਕ ਦੇਖੀਦਾ ਸੀਗਾ, ਭਰਿਆ ਹੁੰਦਾ ਸੀਗਾ। ਹੁਣ ਅੱਜ ਦੇ ਸਮੇਂ 'ਚ ਲੋਕੀ 7 ਵਜੇ ਤੋਂ ਪਹਿਲੇ ਨਹੀਂ ਜਾਂਦੇ, ਉਹ ਕਹਿੰਦੇ ਪਹਿਲੇ ਰਸ਼ ਪੈ ਜਾਵੇ, ਫਿਰ ਆਪਾਂ ਜਾਵਾਂਗੇ।
ਨਹੀਂ, ਤੁਹਾਨੂੰ ਕੀ ਲੱਗ ਰਿਹਾ, ਜਿਹੜੇ ਰੰਗਲੇ ਪੰਜਾਬ ਦੀ ਗੱਲ ਕਰਦੇ ਆ ਭਗਵੰਤ ਮਾਨ, ਹਰ ਸਟੇਜ 'ਤੇ ਇੱਕੋ ਹੀ ਗੱਲ ਹੁੰਦਾ, ਰੰਗਲਾ ਪੰਜਾਬ ਹੀ ਬਣਾਵਾਂਗੇ ਜਾਂ ਸਮਾਰਟ ਸਕੂਲ, ਲੱਗ ਰਿਹਾ ਕਿਸੇ ਪਾਸੇ ਭਾਜੀ ਤੁਹਾਨੂੰ?
ਬਸ 1.5-2 ਸਾਲ ਹੀ ਰਹਿ ਗਏ, ਪਤਾ ਚੱਲ ਜਾਣਾ ਜੀ ਰੰਗਲਾ ਪੰਜਾਬ ਦਾ ਰਿਜ਼ਲਟ ਇਹਨਾਂ ਨੂੰ ਖੁਦ ਹੀ ਪਤਾ ਚੱਲ ਜਾਣਾ।